ਹਾਂਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਬਲਤੇਜ Babbu ਚੱਕ ਸਹੇਲੇ ਵਾਲਾ। ਸੋ ਅੱਜ ਮੈਂ ਪਹੁੰਚਿਆ ਜੀ ਪਿੰਡ ਦੁੱਗਰੀ, ਜ਼ਿਲ੍ਹਾ ਲੁਧਿਆਣਾ, ਜਿੱਥੇ ਕਿ ਤੁਸੀਂ ਜਾਣਦੇ ਹੋ ਅਮਰ ਜੋੜੀ, ਹਨਾ ਜੀ, ਸਵਰਗਵਾਸੀ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ, ਉਹਨਾਂ ਦਾ ਪਿੰਡ ਹੈ ਜੀ। ਬਾਬਾ ਜੀ ਦਾ ਜਨਮ ਸਥਾਨ ਪਿੰਡ ਆ ਬਾਬਾ ਚਮਕੀਲਾ ਜੀ ਦਾ। ਤੇ ਉੱਥੇ ਅਸੀਂ ਪਹੁੰਚੇ ਜੀ ਤੇ ਆਹ ਫੋਟੋ ਲੈ ਕੇ ਆਏ ਆ ਸਾਡੇ ਬਾਈ ਗੁਰਤੇਜ ਜੀ, ਪ੍ਰੇਮੀ ਪੇਂਟਰ, ਪਿੰਡ ਮਦਰਸਾ ਕੌੜਿਆਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਆਏ ਆ ਜੀ ਅਸੀਂ। ਤੇ ਹਰ ਵਾਰ ਆਉਂਦੇ ਹਾਂ ਅਸੀਂ, ਚੌਥੀ ਪੰਜਵੀਂ ਵਾਰ ਆ ਚੁੱਕੇ ਆ ਇਸ ਮੇਲੇ ਤੇ, ਤੇ ਇਸ ਵਾਰੀ ਵੀ ਆਏ ਆ ਤੇ ਫੋਟੋ ਲੈ ਕੇ ਆਏ ਆ ਅਸੀਂ ਛਾਪ ਕੇ, ਹੱਥੀਂ ਪੇਂਟਿੰਗ ਕਰਕੇ। ਤੇ ਵੀਡੀਓ ਵੱਧ ਤੋਂ ਵੱਧ ਹਨਾ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਫੋਟੋ ਉਸਤਾਦ ਜੀ ਦੀ ਕਿੱਦਾਂ ਦੀ ਲੱਗੀ। ਤੇ ਆਪਾਂ ਚੱਲਦੇ ਹਾਂ ਦਰਗਾਹ ਦੇ ਵੱਲ ਤੇ ਦਿਖਾਉਂਦੇ ਹਾਂ ਦਰਗਾਹ ਦੀਆਂ ਰੌਣਕਾਂ। ਦਰਗਾਹ ਦੇ ਵੱਲ ਹਨਾ ਜੀ ਚੱਲ ਰਹੇ ਹਾਂ ਤੇ ਦਰਗਾਹ ਦੇ ਕੋਲ ਪਹੁੰਚ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਰੌਣਕਾਂ ਮੇਲੇ ਦੀਆਂ ਹਨਾ ਜੀ, ਬਹੁਤ ਵਾਰ ਦੂਰੋਂ ਦੂਰੋਂ ਸੰਗਤ ਪਹੁੰਚੀ ਹੋਈ ਆ ਮੇਲੇ ਤੇ। ਤੇ ਤੁਸੀਂ ਦੇਖ ਸਕਦੇ ਹੋ ਰੌਣਕਾਂ ਮੇਲੇ ਦੀਆਂ ਤੇ ਬਹੁਤ ਦੂਰੋਂ ਦੂਰੋਂ ਸੰਗਤ ਜਿਹੜੀ ਪਹੁੰਚੀ ਹੋਈ ਆ ਮੇਲੇ ਤੇ। ਤੇ ਇੱਥੇ ਪੱਤਰਕਾਰ ਵੀ ਜਿਹੜੇ ਬਹੁਤ ਪਹੁੰਚੇ ਹੋਏ ਨੇ, ਮੇਰੇ ਵੀਰ ਮੀਡੀਆ ਵਾਲੇ ਵੀ ਹਨਾ ਜੀ। ਤੇ ਦੇਖ ਸਕਦੇ ਹੋ ਰੌਣਕਾਂ। ਤੇ ਇੱਧਰ ਫੋਟੋ ਲੈ ਕੇ ਸਾਡਾ ਸਟਾਫ ਜਿਹੜਾ ਮੇਰਾ ਗਰੁੱਪ ਉਹ ਵੀ ਆ ਰਿਹਾ ਬਾਬਾ ਜੀ ਦੀ ਫੋਟੋ ਲੈ ਕੇ। ਤੇ ਸਮਾਧ ਦੇ ਵੱਲ ਚੱਲਦੇ ਹਾਂ ਆਪਾਂ ਤੇ ਸਮਾਧ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜੀ। ਤੇ ਆਹ ਸਮਾਧ ਆ ਜੀ, ਤੇ ਆਪਾਂ ਸਮਾਧ ਦੇ ਵੱਲ ਚੱਲਦੇ ਹਾਂ। ਥੋੜ੍ਹਾ ਜਿਹਾ ਟ੍ਰੈਫਿਕ ਹੋਣ ਕਰਕੇ ਹਨਾ ਤੁਰਿਆ ਨਹੀਂ ਜਾ ਰਿਹਾ, 1 ਮਿੰਟ ਦਾ ਬ੍ਰੇਕ ਪੈ ਗਿਆ। ਤੇ ਆਪਾਂ ਚੱਲਦੇ ਹਾਂ। ਤੇ ਇੱਧਰ ਪਾਣੀ ਦੀ ਜਿਹੜੀ ਸਟਾਲ ਲੱਗੀ ਹੋਈ ਆ, ਲੰਗਰ ਹਨਾ ਜੀ ਪਾਣੀ ਦਾ ਚੱਲ ਰਿਹਾ। ਤੇ ਆਹ ਦਰਗਾਹ ਬਾਬਾ ਜੀ ਦੀ, ਚਮਕੀਲਾ ਜੀ ਦੀ। ਆ ਜਾਓ ਆਪਾਂ ਚੱਲਦੇ ਹਾਂ ਅੰਦਰ ਤੇ ਕਰਾਉਂਦੇ ਹਾਂ ਦਰਗਾਹ ਦੇ ਦਰਸ਼ਨ। ਆ ਜੀ ਅਮਰ ਜੋੜੀ ਸਵਰਗਵਾਸੀ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਦੀ ਸਮਾਧ ਤੁਸੀਂ ਦੇਖ ਸਕਦੇ ਹੋ। ਸੋ ਹਾਂਜੀ, ਆਪਾਂ ਤੁਹਾਨੂੰ ਕਿਹਾ ਸੀ ਕਿ ਆਪਾਂ ਸਮਾਧ ਦੇ ਵੱਲ ਚੱਲਾਂਗੇ ਤੇ ਆਪਾਂ ਸਮਾਧ ਦੇ ਅੰਦਰੋਂ ਮੈਂ ਕੋਸ਼ਿਸ਼ ਕਰੂੰਗਾ ਹਨਾ ਜੀ ਤੁਹਾਨੂੰ ਦਿਖਾਉਣ ਦੀ। ਤੇ ਸਮਾਧ ਦੇ ਅੰਦਰ ਚੱਲਦੇ ਹਾਂ ਆਪਾਂ। ਤੇ ਹਰ ਸਾਲ ਦੀ ਤਰ੍ਹਾਂ ਇੱਥੇ ਬਾਬਾ ਚਮਕੀਲਾ ਜੀ ਦੇ ਛੋਟੇ ਭਾਈ ਅਵਤਾਰ ਸਿੰਘ ਤਾਰੀ ਜੀ, ਜੋ ਕਿ ਨੀਲੀ ਸ਼ਰਟ ਪਾਈ ਹੋਈ ਆ, ਖਲੋਤੇ ਨੇ। ਹਰ ਸਾਲ ਦੀ ਤਰ੍ਹਾਂ ਉਹ ਆਪਣੀ ਸੇਵਾ ਨਿਭਾ ਰਹੇ ਨੇ ਇੱਥੇ। ਤੇ ਹਰ ਸਾਲ ਉਹਨਾਂ ਦੀ ਇੱਥੇ ਡਿਊਟੀ ਹੁੰਦੀ ਹੈ, ਸਮਾਧ 'ਤੇ ਹੀ ਹੁੰਦੇ ਆ ਹਰ ਸਾਲ। ਤੇ ਇਸ ਵਾਰ ਵੀ ਉਹ ਇੱਥੇ ਸਮਾਧ 'ਤੇ ਬੈਠੇ ਨੇ ਤੇ ਬਹੁਤ ਸਾਰੇ ਲੋਕ ਉਹਨਾਂ ਦਾ ਆਸ਼ੀਰਵਾਦ ਵੀ ਲੈ ਰਹੇ ਨੇ। ਤੇ ਉਹਨਾਂ ਨੂੰ ਵੀ ਲੋਕ ਆ ਕੇ ਮੱਥਾ ਟੇਕਦੇ ਆ ਜੀ, ਪੈਰੀਂ ਪੈਂਦੇ ਆ ਉਹਨਾਂ ਦੇ ਵੀ। ਬਾਬਾ ਜੀ ਦੀ ਪਿਆਰ ਕਰਨ ਵਾਲੇ ਜਿੰਨੇ ਵੀ ਸਰੋਤੇ ਆ, ਸਾਰੇ ਉਹਨਾਂ ਨੂੰ ਵੀ ਬਹੁਤ ਪਿਆਰ ਕਰਦੇ ਆ। ਤੇ ਇੱਧਰ ਇੰਜੋਏ ਹੋ ਰਿਹਾ ਜੀ, ਰਿਕਾਰਡਾਂ ਵਾਲੀ ਮਸ਼ੀਨ ਲੱਗੀ ਹੋਈ ਆ। ਤੇ ਇੱਧਰ ਤੂੰਬੀਆਂ ਜਿਹੜੀਆਂ, ਤੂੰਬੀ ਦੇ ਬਾਦਸ਼ਾਹ ਅਮਰ ਸਿੰਘ ਚਮਕੀਲਾ ਜੀ, ਤੇ ਉਹਨਾਂ ਦੀ ਯਾਦ ਦੇ ਵਿੱਚ ਤੂੰਬੀਆਂ ਵੀ ਬਹੁਤ ਵਿਕਦੀਆਂ ਇੱਥੇ, ਬਹੁਤ ਲੋਕ ਲੈ ਕੇ ਜਾਂਦੇ ਨੇ ਤੂੰਬੀਆਂ ਤੇ ਇੰਜੋਏ ਹੋ ਰਿਹਾ ਜੀ। ਇੱਧਰ ਸਪੀਕਰ ਲੱਗਿਆ, ਰਿਕਾਰਡਾਂ ਵਾਲੀ ਮਸ਼ੀਨ ਜਿਹੜੀ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਈ ਸੀ। ਮੈਂ ਪੁੱਛਿਆ ਸੀ ਬਾਈ ਜੀ ਨੂੰ, ਕਹਿੰਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਹਾਂ ਅਸੀਂ। ਤੇ ਰਿਕਾਰਡਾਂ ਵਾਲੀ ਮਸ਼ੀਨ ਤੁਹਾਨੂੰ ਦਿਖਾਉਣੀ ਚਾਹੂੰਗਾ। ਤੇ ਸ਼ਾਇਦ ਅੱਜ ਕੱਲ੍ਹ ਦੇ ਬੱਚੇ ਇਸ ਮਸ਼ੀਨ ਬਾਰੇ ਨਹੀਂ ਜਾਣਦੇ। ਇਹ ਸਾਡੇ ਬਚਪਨ ਦੀਆਂ ਗੱਲਾਂ, ਮਸ਼ੀਨ ਹੁੰਦੀ ਸੀ ਰਿਕਾਰਡਾਂ ਵਾਲੀ ਤੇ ਪਿੰਡ ਦੇ ਵਿੱਚ ਵਿਆਹਾਂ ਤੇ ਸਪੀਕਰ ਵੱਜਦੇ ਹੁੰਦੇ ਸੀ ਬਹੁਤ ਸਮਾਂ ਪਹਿਲਾਂ, ਅੱਜ ਤੋਂ 30-35। ਸੋ ਜਿਹੜੇ ਲੋਕ ਬਾਬਾ ਚਮਕੀਲਾ ਜੀ ਨੂੰ ਮਾੜੇ ਕਹਿੰਦੇ ਆ ਕਿ ਉਹਨਾਂ ਨੇ ਮਾੜਾ ਗਾਇਆ, ਉਹੀ ਲੋਕ ਕੋਠਿਆਂ ਤੇ ਸਪੀਕਰ ਲਾ ਕੇ ਇਹਨਾਂ ਦੇ ਗੀਤ ਵਜਾਉਂਦੇ ਹੁੰਦੇ ਸੀ ਵਿਆਹਾਂ ਤੇ। ਔਰ ਅਸੀਂ, ਸਾਡੇ ਬਚਪਨ ਦੀਆਂ ਗੱਲਾਂ, ਅਸੀਂ ਵੀ ਜਾਂਦੇ ਹੁੰਦੇ ਸੀ, ਮਸ਼ੀਨ ਦੇਖਣ ਦਾ ਬਹੁਤ ਸ਼ੌਂਕ ਹੁੰਦਾ ਸੀ, ਕਿਉਂਕਿ ਉਦੋਂ ਕੋਈ ਸਾਧਨ ਨਹੀਂ ਹੁੰਦਾ ਸੀ ਇੰਨਾ, ਤੇ ਰਿਕਾਰਡਾਂ ਵਾਲੀਆਂ ਮਸ਼ੀਨਾਂ ਤੇ ਹੀ ਗੀਤ ਸੁਣਦੇ ਸੀ। ਹੌਲੀ ਹੌਲੀ ਟੇਪਾਂ ਚੱਲੀਆਂ, ਫਿਰ ਲੋਕ ਟੇਪਾਂ ਲਿਆਉਣ ਲੱਗ ਗਏ ਘਰਾਂ ਦੇ ਵਿੱਚ ਤੇ ਫਿਰ ਡੈਕ ਚੱਲੇ ਆ, ਫਿਰ ਸੀਡੀਆਂ ਤੇ ਫਿਰ ਹੁਣ ਤੁਹਾਨੂੰ ਪਤਾ ਜ਼ਮਾਨਾ ਮੋਬਾਈਲ ਦਾ ਆ ਗਿਆ ਤੇ ਹੁਣ ਮੋਬਾਈਲ ਤੇ ਹੀ ਸਭ ਕੁਝ ਦੇਖਣ ਨੂੰ ਮਿਲ ਰਿਹਾ। ਤੇ ਇਹ ਅੱਜ ਤੋਂ ਪਹਿਲਾਂ ਦੀਆਂ ਗੱਲਾਂ, ਪੁਰਾਣੀਆਂ ਗੱਲਾਂ, ਠੀਕ ਆ। ਤੇ ਬਚਪਨ ਯਾਦ ਆ ਗਿਆ ਦੇਖ ਕੇ ਰਿਕਾਰਡਾਂ ਵਾਲੀ ਮਸ਼ੀਨ। ਤੇ ਇੱਧਰ ਆਪਾਂ ਸਟੇਜ, ਹਨਾ ਜੀ, ਤੇ ਸਟੇਜ ਵੀ ਤੁਹਾਨੂੰ ਦਿਖਾ ਰਹੇ ਹਾਂ ਨਾਲ ਨਾਲ। ਤੇ ਆਪਾਂ ਚੱਲਾਂਗੇ ਇਸ ਤੋਂ ਬਾਅਦ ਬਾਬਾ ਜੀ ਦੇ ਘਰ ਵੱਲ ਤੇ ਤੁਹਾਨੂੰ ਇਹਨਾਂ ਦਾ ਜਿਹੜਾ ਬਚਪਨ ਦਾ ਘਰ, ਜਿੱਥੇ ਇਹਨਾਂ ਦਾ ਬਚਪਨ ਗੁਜ਼ਰਿਆ, ਹਨਾ ਜੀ, ਇਹਨਾਂ ਦਾ ਜੱਦੀ ਘਰ, ਪਿੰਡ ਵਾਲਾ ਘਰ ਜਿਹੜਾ ਦੁੱਗਰੀ ਪਿੰਡ ਦੇ ਵਿੱਚ ਆ ਜੀ, ਤੇ ਆਪਾਂ ਉੱਧਰ ਚੱਲਾਂਗੇ ਤੇ ਤੁਹਾਨੂੰ ਘਰ ਦੇ ਵੀ ਕਰਵਾਉਂਦੇ ਆ ਜੀ ਦਰਸ਼ਨ। ਆਜੋ ਫਿਰ ਚੱਲਦੇ ਆ ਦੁੱਗਰੀ ਦੇ ਘਰ ਵੱਲ। ਪਹੁੰਚਿਆ ਜੀ ਪਿੰਡ ਦੁੱਗਰੀ, ਜ਼ਿਲ੍ਹਾ ਲੁਧਿਆਣਾ, ਹਨਾ ਜੀ, ਜਨਮ ਸਥਾਨ ਜਿੱਥੇ ਉਸਤਾਦ ਅਮਰ ਸਿੰਘ ਚਮਕੀਲਾ ਜੀ, ਹਨਾ, ਨਿੱਕੇ ਹੁੰਦੇ ਖੇਡੇ ਆ ਗਲੀਆਂ ਦੇ ਵਿੱਚ। ਆ ਗਲੀਆਂ ਤੁਸੀਂ ਦੇਖ ਰਹੇ ਹੋ, ਦੁੱਗਰੀ ਪਿੰਡ ਦੀਆਂ ਗਲੀਆਂ ਜੀ, ਠੀਕ ਆ। ਇਹਨਾਂ ਗਲੀਆਂ ਦੇ ਵਿੱਚ ਨਿੱਕੇ ਹੁੰਦੇ ਖੇਡੇ ਆ, ਠੀਕ ਹੈ ਜੀ। ਇੱਥੇ ਉਹਨਾਂ ਦਾ ਬਚਪਨ ਗੁਜ਼ਰਿਆ ਤੇ ਜਦੋਂ ਹਿੱਟ ਹੋਏ ਸੀ, ਉਸ ਤੋਂ ਬਾਅਦ ਫਿਰ ਉਹ ਜਮਾਲਪੁਰ ਵਿਖੇ, ਹਨਾ ਜੀ, ਰਹਿਣ ਲੱਗ ਪਏ ਸੀ। ਤੇ ਆਪਾਂ ਚੱਲਦੇ ਆ ਉਹਨਾਂ ਦੇ ਘਰੇ ਤੇ ਤੁਹਾਨੂੰ ਕਰਾਉਂਦੇ ਆ ਜੀ ਘਰ ਦੇ ਦਰਸ਼ਨ। ਜਿਹੜੇ ਸੰਗੀਤ ਪ੍ਰੇਮੀ ਨੇ, ਹਨਾ ਜੀ, ਬਾਬਾ ਚਮਕੀਲਾ ਜੀ ਨੂੰ ਪਿਆਰ ਕਰਦੇ ਨੇ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਰ ਬਣ ਕੇ। ਆਪਾਂ ਚੱਲਦੇ ਆ ਉਹਨਾਂ ਦੇ ਘਰ ਵੱਲ। ਸੋ ਹਾਂਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਆਪਾਂ ਸਵਰਗਵਾਸੀ ਅਮਰ ਜੋੜੀ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ, ਹਨਾ, ਉਹਨਾਂ ਦੇ ਪਿੰਡ ਦੁੱਗਰੀ ਦੇ ਵਿੱਚ ਪਹੁੰਚੇ ਆ ਤੇ ਆਪਾਂ ਉਹਨਾਂ ਦੇ ਘਰ, ਮੈਂ ਤੁਹਾਨੂੰ ਕਿਹਾ ਸੀ ਕਿ ਲੈ ਕੇ ਚੱਲਾਂਗੇ। ਤੇ ਆ ਜਿਹੜਾ ਪੀਲੀ ਕਲੀ ਵਾਲਾ ਤੁਸੀਂ, ਹਨਾ, ਪੀਲੇ ਰੰਗ ਵਾਲਾ ਦੇਖ ਰਹੇ ਹੋ, ਤੇ ਇਹ ਉਹਨਾਂ ਦਾ ਘਰ ਹੈ ਜੀ। ਇੱਥੇ ਉਹਨਾਂ ਦਾ ਬਚਪਨ ਗੁਜ਼ਰਿਆ ਦੁੱਗਰੀ ਪਿੰਡ ਦੇ ਵਿੱਚ, ਹਨਾ। ਇੱਥੇ ਉਹਨਾਂ ਨੇ ਕਾਫੀ ਸਾਰਾ ਸਮਾਂ ਗੁਜ਼ਾਰਿਆ ਤੇ ਕਾਫੀ ਗੀਤ ਜਿਹੜੇ ਇੱਥੇ ਲਿਖੇ ਉਹਨਾਂ ਨੇ। ਤੇ ਆਹ ਪੀਲੇ ਰੰਗ ਵਾਲਾ ਜਿਹੜਾ ਘਰ ਆ ਜੀ, ਕੋਠੀ, ਇਹ ਬਾਬਾ ਅਮਰ ਸਿੰਘ ਚਮਕੀਲਾ ਸਵਰਗਵਾਸੀ ਅਮਰ ਜੋੜੀ, ਹਨਾ ਜੀ, ਬੀਬਾ ਅਮਰਜੋਤ, ਉਹਨਾਂ ਦਾ ਘਰ ਆ ਜੀ। ਸੋ ਹਾਂਜੀ, ਜਿਹੜਾ ਪਰਿਵਾਰ ਇਸ ਟਾਈਮ ਉਹ ਤਾਂ ਜੀ, ਹਨਾ ਜੀ, ਮੇਲਾ ਚੱਲ ਰਿਹਾ ਅੱਜ 8 ਮਾਰਚ ਆ ਤੇ ਸਾਰਾ ਪਰਿਵਾਰ ਉੱਥੇ ਮੇਲੇ ਤੇ ਆ ਜੀ। ਤੇ ਵੈਸੇ ਮੈਂ ਕਿਹਾ ਚਲੋ ਜਿਹੜੇ ਪ੍ਰੇਮੀ ਆ, ਸੰਗੀਤ ਪ੍ਰੇਮੀ ਤੇ ਬਾਬਾ ਚਮਕੀਲਾ ਜੀ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਦਰਸ਼ਨ ਕਰਵਾ ਦਈਏ ਉਹਨਾਂ ਦੇ ਘਰ ਦੇ। ਤੇ ਆਹ ਮੇਲੇ ਦਾ ਜਿਹੜਾ ਬੋਰਡ ਵੀ ਇੱਥੇ, ਹਨਾ ਜੀ, ਘਰ ਦੇ ਬਾਹਰ ਜਿਹੜਾ ਰੱਖਿਆ ਹੋਇਆ ਤੇ ਆਹ ਤੁਸੀਂ ਦਰਸ਼ਨ ਕਰ ਸਕਦੇ ਹੋ। ਠੀਕ ਆ ਜੀ, ਸੰਗੀਤ ਪ੍ਰੇਮੀ ਜਿਹੜੇ ਚਮਕੀਲਾ ਜੀ ਨੂੰ ਪਿਆਰ ਕਰਦੇ ਨੇ ਤੇ ਉਹਨਾਂ ਦੇ ਲਈ ਆਹ ਜੀ, ਠੀਕ ਆ ਜੀ, ਤੋਹਫਾ ਮੇਰੇ ਵੱਲੋਂ। ਤੇ ਮੈਂ ਕਿਹਾ ਚਲੋ ਆਪਾਂ ਦਿਖਾ ਦਈਏ, ਹਨਾ ਜੀ, ਬਾਬਾ ਚਮਕੀਲਾ ਜੀ ਦਾ ਘਰ। ਤੇ ਵੀਡੀਓ ਸ਼ੇਅਰ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ ਵੀਰ ਬਣ ਕੇ, ਹਨਾ। ਸੋ ਆਹ ਤੁਸੀਂ ਦੇਖ ਰਹੇ ਹੋ ਬਜ਼ੁਰਗ ਪੁਰਾਣੇ ਸਮਿਆਂ ਦੇ ਸਾਡੇ ਬਾਪੂ ਜੀ, ਜਿਹੜੇ ਉਹਨਾਂ ਦੇ, ਹਨਾ ਜੀ, ਆਸ਼ਿਕ ਆ ਚਮਕੀਲਾ ਜੀ ਦੇ, ਉਹਨਾਂ ਨੂੰ ਸੁਣਦੇ ਨੇ, ਪਿਆਰ ਕਰਦੇ ਨੇ ਤੇ ਉਹ ਵੀ ਫੋਟੋ ਕਰਵਾ ਰਹੇ ਨੇ ਉੱਥੇ ਚਮਕੀਲਾ ਜੀ ਦੇ ਘਰ ਦੇ ਮੂਹਰੇ ਜਾ ਕੇ। ਸੋ ਠੀਕ ਹੈ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ, ਲਾਈਕ, ਹਨਾ ਜੀ, ਜ਼ਰੂਰ ਕਰ ਦਿਓ ਤੇ ਨਵੀਂ ਕੋਈ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਦਿਓ ਆਗਿਆ ਜੀ, ਧੰਨਵਾਦ।